ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਇਸ ਵੀਡੀਓ ਰਾਹੀਂ ਗੁਰ ਆਸਰਾ ਸੇਵਾ ਘਰ ਪਿੰਡ ਬਾਹਗਾ ਵਿਖੇ ਜਿਹੜੇ ਵਿਦਿਆਰਥੀ ਸਟੂਡੈਂਟਸ ਆਏ ਆ ਵਿਦ ਪ੍ਰਿੰਸੀਪਲ ਸਰ, ਟੀਚਰਸ ਦੇਖੋਗੇ। ਇਹ ਵੀਡੀਓ ਬਹੁਤ ਵਧੀਆ ਦੇਖਣ ਵਾਲੀ ਵੀਡੀਓ ਆ, ਕਿਉਂਕਿ ਇਹਦੇ ਵਿੱਚ ਭਾਈ ਮਨਜੋਤ ਸਿੰਘ ਤਲਵੰਡੀ ਜੀ ਨੇ ਇਸ ਵੀਡੀਓ ਰਾਹੀਂ ਜਿਹੜੇ ਇੱਥੇ ਰਹਿ ਰਹੇ ਪਰਿਵਾਰਕ ਮੈਂਬਰ, ਉਹਨਾਂ ਦੀ ਸਟੋਰੀ ਬਾਰੇ ਦੱਸਿਆ ਆ, ਜੋ ਰਿਐਲਿਟੀ ਉਹਨਾਂ ਨਾਲ ਹੋਇਆ। ਸ਼ਾਇਦ ਤੁਸੀਂ ਦੇਖ ਕੇ ਤੁਹਾਡਾ ਦਿਲ ਟੁੰਬਿਆ ਜਾਵੇ, ਤੁਸੀਂ ਇਹਨਾਂ ਸੁਸਾਇਟੀ ਦੇ ਨਾਲ ਜੁੜ ਜਾਓ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਇਸ ਵੀਡੀਓ ਨਾਲ ਜੁੜ ਕੇ ਸਾਡੇ ਬੱਚੇ, ਸਾਡੇ ਪੇਰੈਂਟਸ ਅਨੇਕਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਇਸ ਸੁਸਾਇਟੀ ਨਾਲ ਜੁੜ ਕੇ ਵੱਧ ਤੋਂ ਵੱਧ ਸੇਵਾ ਕਰਨੀ। ਬਹੁਤ ਸਾਰਿਆਂ ਨੇ ਭਾਈ ਮਨਜੋਤ ਸਿੰਘ ਤਲਵੰਡੀ ਜੀ ਦੇ ਨੰਬਰ ਵੀ ਲਏ ਆ ਤੇ ਇਸ ਸੁਸਾਇਟੀ ਦੇ ਨਾਲ ਜੁੜ ਕੇ ਵੀ ਉਹ ਸੇਵਾ ਕਰਨਗੇ। ਬੱਚੇ ਆਪਣਾ ਬਰਥਡੇ ਇੱਥੇ ਮਨਾਉਣਗੇ, ਕੋਈ ਫਜ਼ੂਲ ਖਰਚੀ ਨਹੀਂ ਕਰਨਗੇ, ਕਿਉਂਕਿ ਇਸ ਵੀਡੀਓ ਨੂੰ ਦੇਖ ਕੇ ਇੱਥੇ ਘੁੰਮ ਕੇ ਤੇ ਉਹਨਾਂ ਦਾ ਜਿਹੜਾ ਮਨ ਜਿਹੜਾ ਆ ਬੜਾ ਇਸ ਗੱਲ ਨੂੰ ਜਿਹੜਾ ਡਾਈਵਰਟ ਹੋਇਆ ਕਿ ਅਸੀਂ ਜਿਹੜੀ ਸੇਵਾ ਕਰਨੀ ਆ ਸੋਸ਼ਲ ਵਰਕਰ ਬਣ ਕੇ। ਤੇ ਮੈਂ ਇੱਕ ਵਾਰ ਫਿਰ ਤੋਂ ਸੈਂਟ ਸੋਲਜਰ ਸਕੂਲ ਦੇ ਪ੍ਰਿੰਸੀਪਲ ਸਰ ਦਾ ਤੇ ਟੀਚਰਸ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇੱਥੇ ਲਿਆ ਕੇ ਬੱਚਿਆਂ ਨੂੰ ਇਹਦੇ ਬਾਰੇ ਦਿਖਾ ਲਿਆ। ਤੇ ਇਸ ਵੀਡੀਓ ਨੂੰ ਵੀ ਤੁਸੀਂ ਦੇਖ ਕੇ ਇਸ ਸੁਸਾਇਟੀ ਨਾਲ ਜ਼ਰੂਰ ਜੁੜੋਗੇ। ਮੈਂ ਇਹੀ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਇੱਧਰ ਘੁੰਮੋ। ਇਹਦਾ ਨਾਮ ਹੈਗਾ ਅਮਨ। ਇਹ ਬਹੁਤ ਕੰਮ ਕਰਦਾ ਸੀ, ਆਪਣੇ ਪਰਿਵਾਰ ਨੂੰ ਪਾਲਦਾ ਸੀ, ਮਤਲਬ ਸਾਰੀ ਆਪਣੀ ਜੋ ਵੀ ਕਮਾਈ ਕਰਦਾ ਸੀ, ਬਿਜਲੀ ਦਾ ਕੰਮ ਕਰਦਾ। ਪਰ ਜਦੋਂ ਬਿਜਲੀ ਦਾ ਉੱਪਰੋਂ ਕਰੰਟ ਲੱਗ ਗਿਆ, ਥੱਲੇ ਡਿੱਗ ਪਿਆ, ਥੱਲੜਾ ਹਿੱਸਾ ਇਹਦਾ ਚੱਲਣੋਂ ਹਟ ਗਿਆ। ਜਿਹੜੇ ਪਰਿਵਾਰ ਨੂੰ ਇਹ ਕਮਾ ਕੇ ਦਿੰਦਾ ਸੀ, ਉਹਨਾਂ ਨੇ ਇਹਦਾ ਸਾਥ ਛੱਡ ਦਿੱਤਾ, ਨਾ ਇਹਦਾ ਇਲਾਜ ਕਰਵਾਇਆ, ਨਾ ਇਹਨੂੰ ਮਤਲਬ ਉੱਥੇ ਇੱਕ ਇੱਦਾਂ ਹੀ ਲਵਾਰਸ ਹਾਲਤ ਵਿੱਚ ਛੱਡ ਦਿੱਤਾ। ਗੱਲ ਇਹ ਆ ਵੀ ਆਪਣਿਆਂ ਦਾ ਸਾਥ ਸਾਡੇ ਲਈ ਸਭ ਤੋਂ ਕੀਮਤੀ ਆ, ਆਪਣਿਆਂ ਦਾ ਸਾਥ। ਅਸੀਂ ਜੇ ਆਪਣਿਆਂ ਨੂੰ ਅਸੀਂ ਗਾਂਹ ਜਾ ਕੇ ਵੱਡੇ ਹੋਣਾ, ਜਿਵੇਂ ਦੱਸਿਆ ਵੀ ਤੁਹਾਡੇ ਲਈ ਦੋ ਘਰ ਆ, ਇੱਕ ਪਿਛਲਾ ਇੱਕ ਆਹ ਵਾਲਾ, ਦੋਨਾਂ ਨੂੰ ਅਸੀਂ ਆਪਣਾ ਬਣਾ ਕੇ ਰੱਖੀਏ। ਇਹ ਵੀ ਵਿਚਾਰਾ ਜੇ ਰੁਲਿਆ ਆ ਤਾਂ ਰੁਲਿਆ ਜੇ ਕਿਸੇ ਨੇ ਇਹਦਾ ਇਲਾਜ ਵੱਲ ਧਿਆਨ ਨਹੀਂ ਦਿੱਤਾ। ਅੱਜ ਇਹ ਜੇ ਸਾਡੇ ਵਿਚਕਾਰ ਬੈਠਾ ਆ ਤਾਂ ਆ ਇਹਦਾ ਇਲਾਜ ਟਾਈਮ ਸਿਰ ਹੁੰਦਾ ਗਿਆ ਤਾਂ। ਇਸ ਕਰਕੇ ਇਹ ਸਭ ਸਾਨੂੰ ਸਭ ਤੋਂ ਵੱਡੀ ਇਹ ਗੱਲ ਆ। ਇੱਥੇ ਹੁਣ ਇਹਦੇ ਲਈ ਸਭ ਤੋਂ ਵੱਡੀ ਇਹ ਗੱਲ ਆ, ਇਹ ਸੇਵਾ ਕਰਦਾ। ਹੁਣ ਇਹ ਚੱਲ ਫਿਰ ਨਹੀਂ ਸਕਦਾ, ਸਾਡਾ ਹਿੱਸਾ ਬਿਲਕੁਲ ਵੀ ਚੱਲਦਾ, ਪਰ ਇਹ ਸੇਵਾ ਜਿਹੜੀ ਇੱਥੇ ਕਰਦਾ, ਸਾਰੇ ਬੰਦਿਆਂ ਦੀ ਦੇਖ, ਰਾਤ ਦੀ ਡਿਊਟੀ, ਨਾਈਟ ਡਿਊਟੀ ਇਹ ਕਰਦਾ। ਕਰਦਾ ਕਿਵੇਂ ਆ? ਵੀਲ ਚੇਅਰ ਆ, ਆ ਜਿੱਥੇ ਵੀਲ ਚੇਅਰ ਪਈ ਹੋਣੀ, ਉਹਦੇ ਉੱਪਰ ਬਹਿ ਕੇ ਇੱਥੋਂ ਜਾਂਦਾ, ਆਪ ਗੇਟ ਖੋਲ੍ਹਦਾ, ਸਾਰੇ ਬੰਦਿਆਂ ਨੂੰ ਰਾਤ ਨੂੰ ਜੇ ਪਾਣੀ ਪਿਲਾਉਣਾ, ਪਾਣੀ ਵੀ ਪਿਲਾਉਂਦਾ। ਕਿਉਂ ਆ? ਇਹਦਾ ਦਿਮਾਗ ਜਿਹੜਾ ਉਹ ਸਹੀ ਆ, ਸਰੀਰਕ ਪੱਖ ਤੋਂ ਇਹ ਨਹੀਂ ਚੱਲ ਪਾਉਂਦਾ, ਪਰ ਇਹਨੇ ਹਿੰਮਤ ਨਹੀਂ ਹਾਰੀ। ਜੇ ਕੰਮ ਕਰਨੀ ਅੱਜ ਹਟਿਆ ਕਰਨੋਂ, ਤੇ ਅੱਜ ਇਹਨਾਂ ਬੱਤਿਆਂ ਬੱਤੀਆਂ ਜਾਣਿਆਂ ਦੀ ਦੇਖਭਾਲ ਰਾਤ ਨੂੰ ਇਹ ਕਰਦਾ, ਤੇ ਬਾਹਰ ਜਾ ਕੇ ਗੇਟ ਵੀ ਇਹ ਖੋਲ੍ਹਦਾ, ਜੇ ਕੋਈ ਆਵੇ ਰਾਤ ਨੂੰ ਗੇਟ ਵੀ ਇਹਨੇ ਵੀਲ ਚੇਅਰ ਤੇ ਜਾਂਦਾ ਇੱਥੋਂ।
ਸਭ ਤੋਂ ਵੱਡੀ ਗੱਲ ਇਲਾਜ ਚੱਲ ਰਿਹਾ, ਪਰ ਜਿਹੜਾ ਠੀਕ ਹੋਣੇ ਵਾਲੀ ਉਹ ਗੱਲ ਕਹਾਣੀ ਖਤਮ ਹੋ ਗਈ, ਕਿਉਂਕਿ ਥੱਲੇ ਉਹ ਡਾਕਟਰਾਂ ਨੇ ਕਹਿਤਾ ਵੀ ਠੀਕ ਨਹੀਂ ਹੋਣਾ।
ਇਲਾਜ ਇਲਾਜ ਚੱਲ ਰਿਹਾ ਉਹਨਾਂ ਦਾ? ਠੀਕ ਹੋਣ ਦੇ ਚਾਂਸ?
ਪਰ ਐਕਸਰਸਾਈਜ਼ ਉਹਦਾ ਕਰਦਾ, ਕੋਈ ਪ੍ਰਮਾਤਮਾ ਦੀ ਕਰਿਸ਼ਮਾ ਕਿਰਪਾ ਹੋ ਜਾਏ ਤੇ ਕੁਝ ਕਹਿ ਨਹੀਂ ਸਕਦੇ। ਇਸ ਕਰਕੇ ਅੱਜ ਜਿਹੜੀ ਤੁਸੀਂ ਰੱਖੜੀ ਬੰਨੀ ਆ, ਆਪਣੇ ਨਹੀਂ ਆਪਣੇ ਨਹੀਂ ਅੱਜ ਆਏ। ਸਭ ਤੋਂ ਵੱਡੀ ਗੱਲ ਤਾਂ ਇਹੀ, ਇਹਦੇ ਆਪਣੇ ਅੱਜ ਆਉਂਦੇ, ਪਰ ਆਪਣੇ ਨਹੀਂ ਆਏ, ਤੇ ਤੁਸੀਂ ਅੱਜ ਆਪਣਾ ਬਣ ਕੇ ਇਹਦੇ ਆਣ ਕੇ ਗੁੱਟ ਤੇ ਰੱਖੜੀ ਬੰਨੀ। ਇਸ ਕਰਕੇ ਇਹ ਸਭ ਤੋਂ ਖੁਸ਼ੀ ਵਾਲੀ ਗੱਲ ਹੈ। ਪਾਤਾ ਇਹਦਾ ਪਰਿਵਾਰ ਦੇ ਵਿੱਚ ਜਦੋਂ ਇਹਦਾ ਜਨਮ ਹੋਇਆ, ਇਹਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੋਇਆ ਤੇ ਪਰਿਵਾਰ ਨੇ ਇਹਨੂੰ ਬਾਹਰ ਛੱਡ ਦਿੱਤਾ। ਇਹ ਸ਼ਮਸ਼ਾਨ ਘਾਟ ਜਿੱਥੇ ਸੰਸਕਾਰ ਕਰਦੇ ਹਾਂ ਅਸੀਂ, ਉਹਦੇ ਉੱਪਰ ਇਹਨੂੰ ਛੱਡ ਦਿੱਤਾ। ਇਹ ਉੱਥੇ ਉੱਪਰ ਉਹਦੇ ਸ਼ਮਸ਼ਾਨ ਘਾਟ ਦੇ ਕਮਰੇ ਦੇ ਵਿੱਚ ਰਹਿੰਦਾ ਹੁੰਦਾ ਸੀ, ਉੱਥੇ ਰਹਿੰਦਾ ਸੀ, ਉੱਥੇ ਰਹਿਣਾ, ਉੱਥੇ ਖਾਣਾ, ਉੱਥੇ ਪੀਣਾ। ਮੋਬਾਇਲ ਜੇ ਕਿਸੇ ਨਾਲ ਮੋਬਾਇਲ, ਉਹਨਾਂ ਨੇ ਮੋਬਾਇਲ ਫੜ ਕੇ ਇੱਕ ਸੈਲਫੀ ਖਿੱਚਣੀ ਤੇ ਉੱਥੋਂ ਹੀ ਨਾਂ ਹੀ ਇਹਦਾ ਸੈਲਫੀ ਪੈ ਗਿਆ, ਕਿਉਂਕਿ ਇਹਦਾ ਅੱਗੇ ਪਿੱਛੇ ਪਤਾ ਹੀ ਨਹੀਂ ਕਿੱਥੇ ਦਾ ਰਹਿਣ ਵਾਲਾ। ਤੇ ਹੁਣ ਇੱਥੇ ਸਾਡੇ ਕੋਲ ਰਹਿ ਕੇ ਇੱਥੇ ਇਹਦੇ ਲਈ ਸਪੈਸ਼ਲ ਜਿਹੜਾ ਹੁੰਦਾ ਸਕੂਲ, ਉਹ ਟ੍ਰੇਨਿੰਗ ਜਿਹੜਾ ਕਰਦਾ, ਟ੍ਰੇਨਿੰਗ ਉਹ ਸਪੈਸ਼ਲ ਸਕੂਲਿੰਗ ਲਈ ਸਾਡੇ ਸਵਾਰਥ ਲਈ ਅਸੀਂ ਚੀਜ਼ ਕਿਸੇ ਤੋਂ ਮੰਗਣੀ। ਇਹ ਸਾਡੇ ਵਿਚਕਾਰ ਇਹ ਮੰਦਿਰ ਦਾ ਪੁਜਾਰੀ ਆ। ਇਹ ਉਹਨਾਂ ਚਿਰ ਹੀ ਸਹੀ ਸੀ ਜਿੰਨਾ ਚਿਰ ਇਹ ਲੋਕਾਂ ਦੀਆਂ ਅਰਦਾਸਾਂ ਕਰਦੀਆਂ ਸੀ। ਕੋਈ ਕਹਿੰਦਾ ਮੈਂ ਬਾਹਰ ਜਾਣਾ, ਕੋਈ ਕਹਿੰਦਾ ਮੈਨੂੰ ਨੌਕਰੀ ਮਿਲ ਜਾਏ, ਕੋਈ ਕਹਿੰਦਾ ਮੈਂ ਇਲਾਜ ਠੀਕ ਹੋ ਜਾਏ। ਪਰ ਜਦੋਂ ਉਹਨੂੰ ਆਪਣੇ ਦੀ ਲੋੜ ਪਈ ਇਲਾਜ ਦੀ, ਤੇ ਉਦੋਂ ਸਾਰਿਆਂ ਨੇ ਪਿੰਡ ਦਿਆਂ ਨੇ ਸਾਨੂੰ ਫੋਨ ਕਰਕੇ ਦੱਸਤਾ ਵੀ ਇੱਕ ਮੰਦਿਰ ਦਾ ਪੁਜਾਰੀ ਬਹੁਤ ਮਾੜੀ ਹਾਲਤ 'ਚ ਪਿਆ, ਆਣ ਕੇ ਲੈ ਜਾਓ। ਹੁਣ ਇੱਥੋਂ ਸਿੱਖਣ ਨੂੰ ਕੀ ਮਿਲਦਾ ਸੀ? ਗੁਰਦੁਆਰੇ ਆਪਾਂ ਮੰਦਿਰਾਂ 'ਚ ਜਾ ਕੇ ਤਾਂ ਆਪਣੇ ਲਈ ਤਾਂ ਬਹੁਤ ਕੁਝ ਮੰਗਦੇ ਆ, ਪਰ ਜਦੋਂ ਰੱਬ ਦੀ ਸੇਵਾ ਕਰਨ ਦਾ ਟਾਈਮ ਆਇਆ ਉਦੋਂ ਦੇਖ ਲਈ ਐਨ ਜੀ ਓ ਕਿਹੜੀ ਜਾਂ ਸੰਸਥਾ ਕਿਹੜੀ ਆ, ਉਹਨਾਂ ਨੂੰ ਫੋਨ।
ਕਵਰ ਕਰੀ।
ਉਸ ਟਾਈਮ ਦੇਖੋ ਕੀ ਹਾਲਤ ਸੀ ਉਹਨਾਂ ਦੀ।
ਜਿਹੜੇ ਛੱਤੀ ਸਾਲ ਇਹਨਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਰਹੇ ਆ।
ਹਾਂਜੀ, ਬੋਲਿਓ।
ਜਟਾਂ ਦੇਖੋ, ਇਹ ਕਿਹੜੀਆਂ ਜਟਾਂ ਬਣ ਗਈਆਂ ਆ, ਦੇਖੋ ਉਹ ਬਾਪੂ ਜੀ ਆ। ਤੇ ਅੱਜ ਤੁਸੀਂ ਇਹਨਾਂ ਦੇ ਹੈਗਾ ਅਨਮੋਲ, ਇਹਦਾ ਜਦੋਂ ਜਨਮ ਹੋਇਆ, ਇਹਦੇ ਜਦੋਂ ਮੈਂਟਲੀ ਸਹੀ ਨਹੀਂ ਸੀਗਾ, ਤੇ ਜਦੋਂ ਇਹਨੂੰ ਤੇ ਇਹਦੇ ਘਰਦਿਆਂ ਨੇ ਇਹਨੂੰ ਕੌਲੇ ਦੇ ਨਾਲ ਨਹੀਂ, ਜਿੱਦਾਂ ਕੌਲਾ ਹੁੰਦਾ ਬਾਹਰਲੇ ਪਾਸੇ ਇਦਾਂ ਹੁੰਦਾ, ਆਪਣੇ ਕਮਰੇ ਦੇ ਘਰ ਦੇ ਵਿੱਚ ਬਣਿਆ ਹੁੰਦਾ, ਉਹਦੇ ਨਾਲ ਬੰਨ੍ਹ ਦਿੱਤਾ ਇਹਨੂੰ। ਇਹਨੇ ਬਾਰਾਂ ਸਾਲ ਇਹਨੂੰ ਉੱਥੇ, ਮਤਲਬ ਨਹੀਂ ਬਾਰਾਂ ਸਾਲ ਇਹਦੀ ਉਮਰ ਸੀ, ਇਹਨੂੰ ਪੰਜ ਛੇ ਸਾਲ ਇਹਨੂੰ ਬੰਨ੍ਹ ਕੇ ਰੱਖਿਆ। ਮਤਲਬ ਜਿਉਂ ਵੱਡਾ ਹੋਇਆ ਇਹਨੇ ਇਲਾਜ ਇਹਨੂੰ ਕਰਵਾਉਣ ਦੀ ਲੋੜ ਸੀਗੀ, ਕਿਉਂਕਿ ਜਮਾਂਦਰੂ ਸੀਗਾ, ਚਲੋ ਜੇ ਇਲਾਜ ਹੋਣਾ ਸੀ ਇਹਨੂੰ ਸਾਂਭਣ ਦੀ ਲੋੜ ਸੀ। ਉਹਨੇ ਕੀਤਾ ਇਹਦੇ ਪੈਰ ਨੂੰ ਰੱਸੀ ਬੰਨ੍ਹ ਕੇ ਨਾ ਤਾਂ ਕੌਲੇ ਦੇ ਨਾਲ ਬੰਨ੍ਹ ਦਿੱਤਾ, ਜਿਵੇਂ ਅਸੀਂ ਜਾਨਵਰ ਘਰਾਂ 'ਚ ਬੰਨ੍ਹਦੇ ਹੁੰਦੇ। ਫਿਰ ਉਹ ਤੋਂ ਹੀ ਛੁਡਵਾ ਕੇ ਲਿਆਂਦਾ, ਲਿਆ ਕੇ ਹੁਣ ਤੁਹਾਡੇ ਸਾਹਮਣੇ ਆ। ਕੋਈ ਅਸੀਂ ਤਾਂ ਨਹੀਂ ਬੰਨਿਆ ਹੈਗਾ, ਅਸੀਂ ਕਿੱਦਾਂ ਸਾਂਭਦੇ ਹਾਂ, ਅਸੀਂ ਵੀ ਸਾਂਭਦੇ, ਅਸੀਂ ਵੀ ਦਵਾਈ ਖਿਲਾਉਂਦੇ, ਅਸੀਂ ਵੀ ਸਾਡੇ ਕੋਲ ਵੀ ਰਹਿੰਦਾ, ਲੈਟਰਿਨ ਬਾਥਰੂਮ ਵਿੱਚ ਕਰਦਾ ਆ, ਇਹਨੂੰ ਪਤਾ ਹੀ ਨਹੀਂ ਕੁਛ ਵੀ ਹੈਗਾ, ਡਾਈਪਰ ਲੱਗਦਾ ਆ, ਅਸੀਂ ਵੀ ਸਾਂਭਦੇ ਹਾਂ। ਪਰ ਸਾਨੂੰ ਇਹ ਆ ਵੀ ਜੇ ਸਾਡੇ ਘਰ ਦੇ ਵਿੱਚ ਕੋਈ ਜਨਮ ਕਿਸੇ ਨੇ ਲੈ ਲਿਆ, ਇਹ ਨਹੀਂ ਹੈਗਾ ਵੀ ਅਸੀਂ ਉਹਨੂੰ ਸਿੱਟ ਦਈਏ ਬਾਹਰ ਰੂੜੀਆਂ ਦੇ ਉੱਪਰ, ਕਈ ਕਈ ਰੋਡਾਂ 'ਤੇ ਛੱਡ ਦਿੰਦੇ ਆ, ਕੋਈ ਕਿਤੇ ਛੱਡ ਦਿੰਦੇ ਆ। ਸਾਨੂੰ ਲੋੜ ਆ ਉਹਦੀ ਦੇਖਭਾਲ ਕਰਨ ਦੀ, ਉਹ ਵੀ ਪਰਮਾਤਮਾ ਦਾ ਜੀਅ ਆ, ਇਹਨੇ ਵੀ ਜਨਮ ਲਿਆ ਆ। ਜੇ ਇਹਨੂੰ ਸਮਝ ਨਹੀਂ ਹੈਗੀ ਤਾਂ ਅਸੀਂ ਅਸੀਂ ਇਹਨੂੰ ਪਾਲ ਨਹੀਂ ਸਕਦੇ। ਅਸੀਂ ਘਰਾਂ ਦੇ ਵਿੱਚ ਲੋਕ ਜਾਨਵਰ ਪਾਲੀ ਜਾਂਦੇ ਆ ਤੇ ਉਹਨਾਂ ਨੂੰ ਦੇਖ ਰੇਖ ਕਰਦੇ, ਤੇ ਇਹ ਵੀ ਇੱਕ ਇਨਸਾਨ ਆ।
ਇਹ ਪਾਲਾ ਆ, ਇਹ ਬਹੁਤ ਵਧੀਆ ਕੰਮ ਡਰਾਈਵਰੀ ਕਰਦਾ ਸੀ ਕਿਸੇ ਟਾਈਮ, ਦੋ ਭਰਾ ਸੀ ਤੇ ਇਹਦੇ ਪਿੰਡ ਦੇ ਵਿੱਚ ਕਿਸੇ ਦੇ ਨਾਲ ਅਸੀਂ ਸਭ ਤੋਂ ਵੱਡੀ ਇਹਦੀ ਇਹ ਗੱਲ ਆ ਵੀ ਆਪਾਂ ਕਿਸੇ ਦਾ ਦਿਲ ਨਹੀਂ ਦੁਖਾਉਣਾ। ਕੋਈ ਪਤਾ ਨਹੀਂ ਪਰਮਾਤਮਾ ਕਿਹਦੇ ਵੇਲੇ ਕਿੱਥੇ ਕੀ ਹੋ ਜਾਏ। ਜਦੋਂ ਆਪਾਂ ਕਿਸੇ ਨਾਲ ਮਾੜਾ ਕੰਮ ਕਰਦੇ ਆ, ਇਹਦੀ ਜ਼ਮੀਨ ਕਿਸੇ ਨੇ ਦੱਬ ਲਈ, ਇਹਦੀ ਜਿਹੜੀ ਜ਼ਮੀਨ ਸੀ ਉਹ ਕਿਸੇ ਨੇ ਧੋਖੇ ਦੇ ਨਾਲ ਹਥਿਆ ਲਈ। ਉਹਦਾ ਜਿਹੜਾ ਇਹਨੇ ਦਿਲ ਤੇ ਲਾਈ ਸੀ ਮੇਰੀ ਜ਼ਮੀਨ ਆ, ਉੱਥੋਂ ਹੀ ਇਹਦਾ ਦਿਲ ਟੁੱਟਿਆ ਤੇ ਇਹਨੇ ਆਪਣੇ ਆਪ ਨੂੰ ਮੈਂਟਲੀ ਲਿਆ। ਹੁਣ ਵੀ ਪਟਵਾਰੀਆਂ ਦੀ ਗੱਲਾਂ ਕਰਦਾ, ਕਦੀ ਕਿਤੇ ਕਰਦਾ। ਇਹ ਸਭ ਤੋਂ ਵੱਡੀ ਗੱਲ, ਇਹ ਨਸ਼ੇ ਕਰਦਾ ਸੀ, ਨਸ਼ੇ ਦਾ ਆਦੀ ਹੋ ਗਿਆ, ਇਹਨੇ ਆਪਣੇ ਆਪ ਨੂੰ ਮੈਂਟਲੀ ਹੋ ਗਿਆ, ਘਰਦਿਆਂ ਨੂੰ ਵੀ ਸਾਥ ਛੱਡ ਦਿੱਤਾ, ਘਰਦਿਆਂ ਨੂੰ ਵੀ ਸਾਥ ਛੱਡ ਦਿੱਤਾ। ਫਿਰ ਇਹਨੂੰ ਲਿਆ ਕੇ ਹੁਣ ਬਿਲਕੁਲ ਠੀਕ ਠਾਕ ਆ, ਹੁਣ ਇਲਾਜ ਇਹਦਾ ਚੱਲ ਰਿਹਾ। ਇਹਨਾਂ ਨੂੰ ਅਸੀਂ ਚੌਂਤੀ ਸਾਲ ਕਿਸੇ ਨੇ ਬੰਦੀ ਬਣਾ ਕੇ ਕੰਮ ਕਰਵਾਉਂਦੇ ਸੀ, ਇਹਨਾਂ ਨੂੰ ਬੰਦੀ ਬਣਾ ਕੇ ਕੰਮ, ਤੁਰ ਨਹੀਂ ਸੀ ਹੁੰਦਾ ਇਹਨਾਂ ਤੋਂ, ਗੋਹਾ ਸਟਾਉਣਾ, ਮਾਰ ਕਟਾਈ ਕਰਨੀ, ਬੰਦੀ ਜ਼ਬਰਦਸਤੀ ਬੰਦੀ ਬਣਾ ਕੇ ਕੰਮ ਕਰਵਾਇਆ ਜਾਂਦਾ ਸੀ। ਤੇ ਅੱਜ ਇਹਨਾਂ ਨੂੰ ਛੁਡਾ ਕੇ ਲਿਆ ਕੇ ਹੁਣ ਬਿਲਕੁਲ ਠੀਕ ਠਾਕ ਆ, ਸਾਡੇ ਕੋਲ ਆ। ਇੱਥੇ ਸਾਡੇ ਪੰਜਾਬ ਦੇ ਵਿੱਚ ਬਹੁਤ ਇਹੋ ਜਿਹੇ ਪਰਿਵਾਰ ਆ ਜਿਹੜੇ ਲੋਕ ਕਈਆਂ ਨੂੰ ਫੜ ਕੇ ਜ਼ਬਰਦਸਤੀ ਲਿਆ ਕੇ ਬੰਦੀ ਬਣਾ ਕੇ ਕੰਮ ਕਰਵਾਉਂਦੇ।
ਤੁਹਾਡੇ ਪਿੰਡ ਵਿੱਚ, ਸ਼ਹਿਰ ਵਿੱਚ ਵੀ ਅਗਰ ਕੋਈ ਤੁਹਾਨੂੰ ਪਤਾ ਲੱਗਦਾ ਤਾਂ ਭਾਜੀ ਦੱਸੋ।
ਤੁਸੀਂ ਦੱਸੋ, ਉਹਦੀ ਆਵਾਜ਼ ਚੱਕੋ। ਜਦੋਂ ਤੁਹਾਨੂੰ ਲੱਗਦਾ ਵੀ ਤੁਹਾਡੇ ਲਾਗੇ ਆਂਢ ਗੁਆਂਢ ਦੇ ਵਿੱਚ ਕੋਈ ਜ਼ਬਰਦਸਤੀ ਕੋਈ ਖੇਤੀਬਾੜੀ ਦਾ ਕੰਮ ਕਰਵਾਉਂਦਾ ਬਿਨਾਂ ਪੈਸਿਆਂ ਤੋਂ। ਕਈਆਂ ਦੇ ਆਂਢ ਗੁਆਂਢ 'ਚ ਬਹੁਤ ਇਹੋ ਜਿਹੇ ਹੈਗੇ, ਹਜੇ ਤੱਕ ਸਾਡੇ ਤੱਕ ਨਿਗਾਹ ਨਹੀਂ ਪਹੁੰਚੀ ਦੀ, ਪਾਸਟਰ ਸਾਡੀ ਨਿਗਾਹ ਨਹੀਂ ਪਈ, ਸਾਨੂੰ ਕਿਸੇ ਨੇ ਦੱਸਿਆ ਨਹੀਂ।
ਕੁੱਟਦੇ ਮਾਰਦੇ ਆ ਉਹਨਾਂ ਨੂੰ।
ਤੁਸੀਂ ਸਾਨੂੰ ਸਾਡੇ ਤੱਕ ਇਤਲਾਹ ਦੱਸ ਸਕਦੇ ਆ, ਤੁਹਾਡਾ ਨਾਂ ਨਹੀਂ ਆਊਗਾ। ਕਦੀ ਵੀ ਆਵਾਜ਼ ਚੱਕੋ, ਜੇ ਨਾਂ ਵੀ ਆ ਜਾਊਗਾ। ਜੇ ਅੱਜ ਤੱਕ ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਚੱਕਾਂਗੇ, ਕੌਣ ਕੌਣ ਉਹਦੀ ਇਹਨਾਂ ਵਿਚਾਰਿਆਂ ਦੀ ਰੱਖਿਆ ਕਰੂਗਾ? ਇਹਨਾਂ ਨੂੰ ਜੇ ਆਪਾਂ ਨਾ ਲਿਆਉਂਦੇ ਤੇ ਹਜੇ ਤੱਕ ਵੀ ਕੰਮ ਕਰੀ ਜਾਂਦੇ। ਕਿੰਨੇ ਸਾਲ ਬਾਬਾ ਕੰਮ ਕੀਤਾ ਹੈ? ਛੱਤੀ ਸਾਲ, ਛੱਤੀ ਸਾਲ ਕੰਮ ਕੀਤਾ।
ਵੀਡੀਓ 'ਚ
ਮਾਰਕਟਾਈ ਵੀ ਕਰਦੇ ਸੀ ਨਾ, ਪੁੱਛੋ।
ਪੈਸਾ ਵੀ ਕੋਈ ਨਹੀਂ।
ਪੈਸਾ ਵੀ ਕੋਈ ਨਹੀਂ ਕੀਤਾ, ਛੱਤੀ ਸਾਲ ਹੋ ਗਏ ਇਹਨਾਂ ਨੇ ਕੰਮ ਨਹੀਂ ਕੀਤਾ। ਆਹ ਦੇ ਹੱਥ ਵੀ ਉਂਗਲਾਂ ਵੀ ਵੱਢ ਦਿੱਤੀਆਂ, ਇਹੋ ਜਿਹੇ ਉਹ ਬੰਦੇ ਸੀ।
ਜਿਹੜੇ ਵੀਡੀਓ ਭਾਜੀ ਦੇਖ ਰਹੇ ਆ, ਅਗਰ ਉਹਨਾਂ ਦੇ ਇਲਾਕੇ ਵਿੱਚ ਵੀ ਕੋਈ ਇਦਾਂ ਦਾ ਪਰਸਨ ਹੋਵੇ।
ਹਾਂ, ਕੋਈ ਇਦਾਂ ਦਾ ਕਿਤੇ ਵੀ ਕੋਈ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਹਾਂ, ਆ ਜਾਓ। ਸਭ ਤੋਂ ਵੱਡੀ ਗੱਲ ਇਹ ਆ ਬਾਪੂ ਜੀ ਆ, ਬਾਪੂ ਜੀ ਉੱਠੋ।
ਹਾਂਜੀ ਸਾਹਿਬ, ਲੱਗ ਗਿਆ ਲੱਗ ਗਿਆ।
ਇਹਨਾਂ ਦਾ ਬੇਟਾ ਬੈਲਜੀਅਮ ਦੇ ਵਿੱਚ ਆ, ਕਦੀ ਬਾਹਰ ਚਲ ਗਿਆ, ਕਦੀ ਪੁੱਛਿਆ ਨਹੀਂ, ਆਪਣੇ ਬਜ਼ੁਰਗਾਂ ਨੂੰ ਇੱਥੇ ਛੱਡ ਗਿਆ, ਨਾ ਸਾਨੂੰ ਕਦੀ ਉਹਨੇ ਫੋਨ ਕੀਤਾ, ਨਾ ਕੋਈ ਹਾਲ ਨਾ ਚਾਲ। ਤੇ ਅੱਜ ਤੁਸੀਂ ਸਭ ਤੋਂ ਵੱਡੀ ਗੱਲ ਇਹਨਾਂ ਦੀ ਰੱਖੜੀ ਬੰਨੀ, ਇਹਨਾਂ ਦਾ ਤੁਸੀਂ ਸਹਾਰਾ ਬਣੋ। ਇੱਧਰ ਸਭ ਤੋਂ ਵੱਡੀ ਗੱਲ ਵਾਲੀਆ ਸਾਹਿਬ ਸਾਡੇ, ਕਿਸੇ ਟਾਈਮ ਇਹਨਾਂ ਦਾ ਇੱਟਾਂ ਦਾ ਭੱਠਾ ਹੁੰਦਾ ਸੀ, ਮੰਡੀ ਚਾੜ੍ਹ ਤੇ ਕੱਪੜੇ ਦੀ ਦੁਕਾਨ ਹੁੰਦੀ ਸੀ, ਬਹੁਤ ਰਾਇਲ ਫੈਮਿਲੀ ਸੀ ਕਿਸੇ ਟਾਈਮ ਇਹ। ਤੇ ਅੱਜ ਇਹਨਾਂ ਦੇ ਆਪਣਿਆਂ ਨੇ ਵੀ ਸਾਥ ਛੱਡ ਦਿੱਤਾ।
ਆਣੀ ਆ ਦੇ ਆ ਪੁਰਾਣੀ ਫੋਟੋ ਹੈ ਇਹਨਾਂ ਦੀ। ਆ ਨੌ ਦੇਖੋ ਇਹਨਾਂ ਦੇ ਕਿੱਡੇ ਕਿੱਡੇ ਹੁੰਦੇ ਸੀ।
ਮਤਲਬ ਛੱਡ ਕੇ ਚਲੇ ਗਏ ਸੀ, ਘਰ ਵਿੱਚ ਹੀ ਅੰਦਰ ਹੀ ਬੈਠੇ ਰਹੇ, ਹਾਲਤ ਖਰਾਬ ਹੋ ਗਈ ਸੀ। ਫਿਰ ਪਿੰਡ ਵਾਲਿਆਂ ਨੇ ਦੱਸਿਆ ਵੀ ਭਾਜੀ ਉਹਨੂੰ ਲੈ
ਬਾਬਾ ਜੀ, ਇੱਥੇ ਤੁਸੀਂ ਖੁਸ਼ ਆ? ਖੁਸ਼ ਆ ਇੱਥੇ?
ਆ ਜਿਹੜੇ ਆ ਇਹਨਾਂ ਦੀ ਗੱਡੀ ਫੋਟੋ, ਇਹ ਸਾਡੇ ਝਾਵਾਂ ਤੋਂ ਆ। ਇਹਨਾਂ ਨੇ ਜਦੋਂ ਮੈਂਟਲੀ ਹੋ ਗਿਆ ਪੂਰੇ, ਇਹਨਾਂ ਨੂੰ ਕੀ ਕੀਤਾ ਉਹਨੇ ਇਲਾਜ ਕਰਾਉਣ ਦੀ ਬਜਾਏ
ਬੋਲੇ ਸੋ ਨਿਹਾਲ।
ਸ਼ਾਨ ਆ। ਇਹਨੂੰ ਜਦੋਂ ਆਹ ਫੋਟੋ ਮੁੰਡਾ ਦਿਖਾ ਲੂਗਾ, ਇਹਦਾ ਇਲਾਜ ਕਰਾਉਣ ਦੀ ਬਜਾਏ ਇਹਨੂੰ ਬੰਨ੍ਹ ਦਿੱਤਾ ਇਦਾਂ ਮੰਜੇ ਦੇ ਨਾਲ ਬੰਨ੍ਹ ਕੇ ਰੱਖਿਆ ਸੀ। ਜਦੋਂ ਮੈਂ ਲੈਣ ਗਏ ਨਾ ਅਸੀਂ, ਤੇ ਇਹਨੂੰ ਬੰਨਿਆ ਪਿਆ ਸੀ, ਤੇ ਇਹਨੂੰ ਤੇ ਬੰਨ੍ਹ ਕੇ ਇਹਨੂੰ ਇਲਾਜ ਵੀ ਨਹੀਂ ਕਰਵਾਇਆ, ਤੇ ਇਹਨੂੰ ਮਤਲਬ ਦੇਖਿਆ ਵੀ ਉਹਨੂੰ ਜ਼ਿੰਮੇਵਾਰੀ ਦਾ ਦੇਖਿਆ ਭੱਜਦਾ, ਤੇ ਇਹਨੂੰ ਬੰਨ੍ਹ ਦਿੱਤਾ। ਤੇ ਅੱਜ ਤੁਹਾਡੇ ਸਾਹਮਣੇ ਆ ਦੇਖੋ ਬਿਲਕੁਲ ਠੀਕ ਠਾਕ ਆ। ਸਭ ਤੋਂ ਵੱਡੀ ਗੱਲ ਪਿਆਰ ਆ, ਪਿਆਰ ਦੇ ਨਾਲ ਹੀ ਸਭ ਕੁਝ ਹੀ ਆ ਖੇਡ।
ਦੇਖੋ, ਇਮੋਸ਼ਨਲ ਹੋ ਗਏ ਬਾਬਾ ਜੀ। ਮਨਜੋਤ ਭਾਜੀ, ਇਹ ਦਿਲੋਂ ਖੁਸ਼ ਵੀ ਆ ਕਿਉਂਕਿ ਅੱਜ ਰੱਖੜੀਆਂ ਬੰਨੀਆਂ ਗਈਆਂ।
ਬਿਲਕੁਲ ਬਿਲਕੁਲ।
ਬਾਕੀ
ਆਹ ਭਗਤ ਆਇਆ ਸਾਡਾ, ਇੱਧਰ ਬਾਗਾ ਆ, ਉਹ ਵੀ ਉਹਦੇ ਆਪਣੇ ਆਪਣਿਆਂ ਨੇ ਸਾਥ ਛੱਡ ਦਿੱਤਾ। ਇੱਧਰ ਇਹ ਇਹ ਵੀ ਕਿਸੇ ਟਾਈਮ ਬੜਾ ਵਧੀਆ ਫੈਮਿਲੀ ਜੋ ਸੁਨਿਆਰਿਆਂ ਦੀ ਫੈਮਿਲੀ ਸੀ, ਕਿਸੇ ਨੇ ਜ਼ਬਰਦਸਤੀ ਰੱਖ ਕੇ ਕੰਮ ਕਰਵਾ ਕੇ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਆ ਆ ਇਦਾਂ ਬੰਨਿਆ ਸੀ,
ਲੱਗੇ ਕਰ ਠੀਕ ਹੈ।
ਇਦਾਂ ਬੰਨ ਕੇ ਰੱਖਿਆ ਹੈ। ਸਾਰੇ ਇਕੱਲੇ ਇਕੱਲੇ ਦੀ ਕਿਸੇ ਨੂੰ ਕਿਸੇ ਸੰਗਲਾਂ ਦੇ ਨਾਲ ਆ ਦੇਵ ਆ, ਇਹਨੂੰ ਵੀ ਸੰਗਲਾਂ ਦੇ ਨਾਲ ਬੰਨਿਆ ਸੀ। ਹਰੇਕ ਬੰਦੇ ਨੂੰ ਆਪਣੇ ਸੰਗਲਾਂ ਦੇ ਨਾਲ ਕਿਸੇ ਨੇ ਕਿਸੇ ਤਰ੍ਹਾਂ ਕਿਸੇ ਨੂੰ ਛੁਡਾ ਕੇ ਲਿਆਂਦਾ, ਕਿਸੇ ਦੇ ਆਪਣਿਆਂ ਨੇ ਛੱਡ ਦਿੱਤਾ। ਆ ਆ ਵੀ ਜ਼ਬਰਦਸਤੀ ਕੋਈ ਕੰਮ ਕਰਵਾਉਂਦੇ ਸੀਗੇ ਕਿ ਆਹ ਧੂਤਾ ਪਿੰਡ ਤੋਂ ਆ, ਇਹ ਵੀ ਵਿਚਾਰੇ ਦੀ ਮਾਤਾ ਆ, ਬਜ਼ੁਰਗ ਆ, ਇਹ ਵੀ ਅੱਗੇ ਪਿੱਛੇ ਹੈ ਨਹੀਂ ਕੋਈ ਵੀ। ਹਰੇਕ ਬੰਦਾ ਦੀ ਆਪਣੀ ਆਪਣੀ ਇੱਕ ਸਟੋਰੀ ਆ, ਉੱਪਰ ਥੱਲੇ ਸਾਰਾ ਭਰਿਆ ਹੋਇਆ ਇਵੇਂ ਹੀ ਆ। ਸਭ ਤੋਂ ਵੱਡੀ ਗੱਲ ਸਿੱਖਿਆ ਇਹ ਮਿਲਦੀ ਆ ਵੀ ਆਪਾਂ ਆਪਣਿਆਂ ਦੇ ਨਾਲ ਹੀ ਸਾਨੂੰ ਸਭ ਤੋਂ ਵੱਡੀ ਖੁਸ਼ੀ ਆ, ਉਹਨਾਂ 'ਚ ਹੀ ਰੱਬ ਆ। ਅਸੀਂ ਕਿਤੇ ਆਲੇ ਦੁਆਲੇ ਰੱਬ ਨਾਲ ਲੱਭੀਏ, ਸਾਨੂੰ ਮਾਂ ਬਾਪ ਸਭ ਤੋਂ ਵੱਡੀ ਸੇਵਾ ਉਹਨਾਂ ਦੇ ਵਿੱਚ ਹੀ ਖੁਸ਼ੀ ਆ ਪਰਮਾਤਮਾ ਦੀ ਮਿਲਦੀ ਆ। ਤੁਸੀਂ ਕਰਕੇ ਦੇਖੋ, ਜਦੋਂ ਆਪਣੇ ਪਿਆਰ ਕਰਦੇ ਆ, ਨਾਲੇ ਤੁਹਾਡਾ ਸਾਥ ਵੀ ਤੁਹਾਡੇ ਆਪਣੇ ਹੀ। ਅਸੀਂ ਬੇਗਾਨਿਆਂ ਦੇ ਵਿੱਚੋਂ ਕਹੀ ਜਾਈਏ, ਤੁਸੀਂ ਆਪਣਾ ਤੁਹਾਡੇ ਜੋ ਜੋ ਤੁਹਾਡੇ ਆਪਣੇ ਸੋਚਣਗੇ ਉਹ ਕੋਈ ਪਰਾਇਆ ਨਹੀਂ ਸੋਚ ਸਕਦਾ।
ਕੋਈ ਖੀਰ ਦਾ ਲੰਗਰ ਲਾ ਰਿਹਾ, ਕੋਈ ਛੋਲੇ ਪੂਰੀਆਂ ਖਿਲਾ ਰਿਹਾ, ਪਰ ਅਸਲੀ ਲੰਗਰ ਤੁਸੀਂ ਆਪਣੀ ਗੱਡੀ ਜਾਂ ਬਾਈਕ ਦੇ ਵਿੱਚ ਸਮਾਨ ਰੱਖੋ ਲੋੜਵੰਦ ਜਿਹੜਾ ਅਸੀਂ ਕਿਸੇ ਨੂੰ ਦੇ ਸਕੀਏ। ਜਿੱਥੇ ਵੀ ਤੁਹਾਨੂੰ ਕੋਈ ਲੋੜਵੰਦ ਮਿਲਦਾ, ਕੋਈ ਭਿਖਾਰੀ ਮਿਲਦਾ, ਪੈਸੇ ਮੰਗਦਾ, ਉਹਨੂੰ ਪੈਸੇ ਦੇਣ ਦੀ ਬਜਾਏ ਉਹਨੂੰ ਖਾਣਾ ਖਿਲਾਓ। ਅਗਰ ਉਹ ਠੰਡ ਹੈ ਤਾਂ ਗਰਮ ਕੱਪੜੇ ਰੱਖੋ ਆਪਣੀ ਗੱਡੀ ਵਿੱਚ, ਆਪਣੇ ਕੋਲ ਰੱਖੋ ਬੰਨ੍ਹ ਕੇ। ਜਿੱਥੇ ਵੀ ਕੋਈ ਲੋੜਵੰਦ ਮਿਲਦਾ ਉਹਨੂੰ ਗਰਮ ਕੱਪੜੇ ਦਿਓ।
ਭੁੱਖੇ ਨੂੰ ਰੋਟੀ ਖਿਲਾਉਣਾ ਔਰ ਨਿਆਸਰੇ ਨੂੰ ਆਸਰਾ ਦੇਣਾ ਬਹੁਤ ਵੱਡਾ ਪੁੰਨ ਹੈ। ਔਰ ਤੁਸੀਂ ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕੀ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਲੋੜ ਹੈ। ਕੋਈ ਗਰੀਬ ਬੱਚੀ ਹੈ ਜਿਹੜਾ ਪੜ੍ਹ ਜਿਹੜੀ ਪੜ੍ਹਨਾ ਚਾਹੁੰਦੀ ਹੈ, ਉਹਦੇ ਕੋਲ ਡਰੈਸ ਨਹੀਂ ਹੈ, ਉਹਦੇ ਕੋਲ ਸਾਈਕਲ ਨਹੀਂ ਹੈ ਸਕੂਲ ਜਾਣ ਲਈ, ਵਰਦੀ ਨਹੀਂ ਹੈਗੀ, ਕੱਪੜੇ ਲਈ ਪੈਸੇ ਨਹੀਂ ਹੈਗੇ, ਬੂਟ ਸ਼ੂਜ਼ ਨਹੀਂ ਹੈਗੇ, ਸਰਦੀਆਂ ਵਿੱਚ ਨੰਗੇ ਪੈਰੀ ਜਾਂਦੇ ਕਈ ਬੱਚੇ। ਇੱਦਾਂ ਦੇ ਬੱਚਿਆਂ ਦੀ ਹੈਲਪ ਕਰੋ। ਸਾਨੂੰ ਪਰਮਾਤਮਾ ਨੇ ਚੰਗੇ ਘਰ ਵਿੱਚ ਪੈਦਾ ਕੀਤਾ, ਬਹੁਤ ਕੁਝ ਦਿੱਤਾ ਹੋਇਆ, ਔਰ ਤੁਸੀਂ ਲੋੜਵੰਦ ਲੱਭ ਕੇ ਉਹਦੀ ਹੈਲਪ ਕਰੋਗੇ, ਤੁਹਾਨੂੰ ਬਹੁਤ ਸਕੂਨ ਮਿਲੂਗਾ। ਫਾਲਤੂ ਪੈਸੇ ਖਰਚਣ ਨਾਲੋਂ ਕਿਸੇ ਲੋੜਵੰਦ ਦੀ ਹੈਲਪ ਕਰੋਗੇ ਤਾਂ ਪਰਮਾਤਮਾ ਵੀ ਤੁਹਾਡੇ 'ਤੇ ਖੁਸ਼ ਹੋ ਕੇ ਤੁਹਾਡਾ ਫਿਊਚਰ ਵਧੀਆ ਕਰੂਗਾ।
ਕੋਈ ਵੀ ਇੱਥੇ ਸਾਡੇ ਕੋਲ ਆਉਂਦਾ ਆ, ਬੜੀ ਖੁਸ਼ੀ ਹੁੰਦੀ ਹੈ ਇਹਨਾਂ ਨੂੰ, ਜਿਹੜੀ ਹੁਣ ਅੰਦਰੋਂ ਅੰਦਰ ਹੀ ਖੁਸ਼ ਆ ਇਹ। ਅੱਜ ਸਵੇਰ ਦਾ ਪੁੱਛਦੇ ਜੋ ਤਿਆਰ ਹੁੰਦੇ, ਕਿਸੇ ਨੇ ਆਉਣਾ ਆ, ਆਉਣਾ ਆ, ਮਤਲਬ ਇਹਨਾਂ ਨੂੰ ਅਲੱਗ ਹੀ ਖੁਸ਼ੀ ਆ। ਹੁਣ ਆ ਬੈਲਜੀਅਮ ਬੈਠੇ ਆ, ਉਹਨਾਂ ਦੇ ਬੱਚੇ ਨੇ ਆਪਣੇ ਨੇ ਅੱਜ ਪੁੱਛਿਆ ਹੀ ਨਹੀਂ ਵੀ ਅੱਜ ਤਿਉਹਾਰ ਆ ਕੋਈ, ਤੁਸੀਂ ਆਏ ਆ ਅੱਜ, ਬੜੀ ਖੁਸ਼ੀ ਉਹਨਾਂ ਨੂੰ ਵੀ ਅੰਦਰੋਂ ਅੰਦਰ ਹੀ ਜਿਹੜੀ ਖੁਸ਼ੀ ਹੋਊਗੀ ਉਹਦਾ ਵੱਖਰਾ ਹੀ ਨਾ। ਚਲੋ।